ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਚੌਥਾ ਸੈੱਟ ਆ ਜਿਹੜਾ ਪੰਜਾਬੀ ਦਾ, ਉਹ ਸ਼ੁਰੂ ਕੀਤਾ ਹੋਇਆ ਹੈ। ਤਾਂ ਬੇਟਾ, ਇਹਦੇ ਵਿੱਚ ਆਪਾਂ ਪਹਿਲਾਂ ਚੌਥਾ ਪੈਰਾ ਪੜ੍ਹਦੇ ਹਾਂ। ਚੌਥੇ ਸੈੱਟ ਦਾ ਚੌਥਾ ਪੈਰਾ ਕਹਿੰਦਾ, 1000 ਸਾਲ ਪਹਿਲਾਂ ਮੈਕਸੀਕੋ ਦੇ ਜੰਗਲਾਂ ਵਿੱਚ ਮਾਯਾਨ ਲੋਕਾਂ ਦੁਆਰਾ ਚਿਊਇੰਗਮ ਦੀ ਖੋਜ ਕੀਤੀ ਗਈ ਸੀ। ਠੀਕ ਹੈ, ਚਿੰਗਮ ਬੇਟਾ ਜਿਹਨੂੰ ਆਪਾਂ ਬੋਲਦੇ ਹਾਂ। ਉਹ ਕਹਿੰਦਾ, ਉਸਨੇ ਦੇਖਿਆ ਕਿ ਸਪੋਡੀਲਾ ਦੇ ਦਰਖਤ ਤੋਂ ਕੁਝ ਤਰਲ ਵਹਿ ਰਿਹਾ ਸੀ। ਜਦੋਂ ਇਹ ਬਾਹਰ ਆਇਆ ਤਾਂ ਇਹ ਗਾੜ੍ਹਾ ਹੋ ਗਿਆ। ਸਪੋਡੀਲਾ ਦੇ ਦਰਖਤ ਤੋਂ ਕੋਈ ਤਰਲ ਵਹਿੰਦਾ ਸੀ, ਜਦੋਂ ਬਾਹਰ ਆਉਂਦਾ ਸੀ ਤੇ ਉਹ ਗਾੜ੍ਹਾ ਹੋ ਜਾਂਦਾ ਸੀਗਾ। ਠੀਕ ਹੈ। ਉਹ ਇਸ ਨੂੰ ਚਿੱਕਲ ਕਹਿੰਦੇ ਸਨ। ਉੱਥੋਂ ਦੇ ਲੋਕ ਇਹਨੂੰ ਕੀ ਕਹਿੰਦੇ ਸੀ? ਚਿੱਕਲ ਕਹਿੰਦੇ ਸੀਗੇ, ਜਿਸ ਨੂੰ ਚਬਾਇਆ ਜਾ ਸਕਦਾ ਸੀ ਅਤੇ ਸਵਾਦ ਹੁੰਦਾ ਸੀ। ਠੀਕ ਹੈ ਬੇਟਾ, ਠੀਕ ਹੈ। ਤਾਂ ਗਾੜ੍ਹਾ ਹੋ ਗਿਆ। ਉਹ ਇਸ ਨੂੰ ਚਿੱਕਲ ਕਹਿੰਦੇ ਸਨ, ਜਿਸ ਨੂੰ ਚਬਾਇਆ ਜਾ ਸਕਦਾ ਸੀ ਅਤੇ ਸਵਾਦ ਹੁੰਦਾ ਸੀ। ਅੱਜ ਵੀ ਚਿਕਲੇਰੋ ਕਹਾਉਣ ਵਾਲੇ ਕਾਮੇ ਚਿੱਕਲ ਇਕੱਠਾ ਕਰਦੇ ਹਨ। ਤਾਂ ਬੇਟਾ, ਚਿੱਕਲ ਕਿਹਨੂੰ ਕਹਿੰਦੇ ਆ? ਆਪਾਂ ਪਹਿਲਾਂ ਗੱਲ ਕਰ ਚੁੱਕੇ ਹਾਂ ਵੀ ਉਹ ਜਿਹੜਾ ਸਪੋਡੀਲਾ ਦੇ ਦਰਖਤ ਤੋਂ ਤਰਲ ਪਦਾਰਥ ਵਹਿੰਦਾ ਸੀ, ਉਹਨੂੰ ਚਿੱਕਲ ਕਹਿੰਦੇ ਸੀਗੇ। ਤੇ ਅੱਜ ਵੀ ਚਿਕਲੇਰੋ ਕਹਿਣ ਵਾਲੇ ਕਾਮੇ ਚਿੱਕਲ ਇਕੱਠਾ ਕਰਦੇ ਆ। ਇਸ ਦਾ ਪਾਣੀ ਕੱਢਣ ਲਈ ਚਿੱਕਲ ਨੂੰ ਉਬਾਲਿਆ ਜਾਂਦਾ ਹੈ। ਇਸ ਤੋਂ ਬਾਅਦ ਇਸ ਨੂੰ ਲਗਭਗ 30 ਪੌਂਡ ਜਾਂ 14 ਕਿਲੋਗ੍ਰਾਮ ਦੇ ਵੱਡੇ ਟੁਕੜਿਆਂ ਵਿੱਚ ਬਣਾਇਆ ਜਾਂਦਾ ਹੈ। ਇਹ ਟੁਕੜੇ ਗਮ ਫੈਕਟਰੀ ਨੂੰ ਭੇਜੇ ਜਾਂਦੇ ਹਨ। ਉੱਥੇ ਇਸ ਨੂੰ ਮਿੱਠਾ, ਮੁਲਾਇਮ, ਖੁਸ਼ਬੂਦਾਰ ਅਤੇ ਰੰਗੀਨ ਬਣਾਉਣ ਲਈ ਕਈ ਚੀਜ਼ਾਂ ਨਾਲ ਮਿਲਾ ਦਿੱਤਾ ਜਾਂਦਾ ਹੈ। ਇਹ ਬੇਟਾ ਆਪਾਂ ਪੈਰਾ ਪੜ੍ਹ ਲਿਆ। ਅੱਗੇ ਆਪਾਂ ਇਹਦੇ ਸਵਾਲ ਕਰਦੇ ਹਾਂ ਬੇਟਾ। ਤੇ ਕਹਿੰਦਾ, ਚਿੰਗਮ ਦੀ ਕਾਢ ਕਿਸ ਨੇ ਕੱਢੀ ਸੀ? ਤਾਂ ਬੇਟਾ, ਆਪਾਂ ਉੱਤੇ ਪੈਰੇ 'ਚ ਪੜ੍ਹਿਆ ਸੀ ਵੀ ਮਾਯਾਨ ਲੋਕਾਂ ਨੇ ਕੱਢੀ ਸੀ। ਕਿੱਥੇ? ਮੈਕਸੀਕੋ ਦੇ ਵਿੱਚ। ਠੀਕ ਹੈ ਬੇਟਾ। ਅੱਗੇ ਸਪੋਡੀਲਾ ਉਹ ਦਰਖਤ ਦਾ ਨਾਂ ਆ, ਠੀਕ ਹੈ, ਜਿੱਥੋਂ ਇਹ ਨਿਕਲਦਾ ਸੀਗਾ, ਤਾਂ ਚਿੱਕਲ ਨਿਕਲਦਾ ਸੀਗਾ। ਅੱਗੇ ਬੇਟਾ ਅਗਲਾ ਸਵਾਲ ਆ, ਕਹਿੰਦਾ ਉਹ ਕਾਮੇ ਜੋ ਚਿੱਕਲ ਇਕੱਠੇ ਕਰਦੇ ਹਨ, ਉਹਨਾਂ ਨੂੰ ਕੀ ਕਿਹਾ ਜਾਂਦਾ? ਸਪੋਡੀਲਾ। ਸਪੋਡੀਲਾ ਤਾਂ ਦਰਖਤ ਦਾ ਨਾਂ ਸੀ, ਮਾਯਾਨ ਲੋਕਾਂ ਨੇ ਖੋਜ ਕੀਤੀ ਸੀਗੀ। ਠੀਕ ਹੈ ਬੇਟਾ। ਤੇ ਚਿਕਲੇਰੋ ਬੇਟਾ, ਚਿਕਲੇਰੋ ਨਾਂ ਦੇ ਉਹਨਾਂ ਕਾਮਿਆਂ ਨੂੰ ਕੀ ਕਿਹਾ ਜਾਂਦਾ ਜਿਹੜੇ ਚਿੱਕਲ ਇਕੱਠਾ ਕਰਦੇ ਆ? ਚਿਕਲੇਰੋ। ਅੱਗੇ ਕਹਿੰਦਾ ਪਿਆ, ਚਿੱਕਲ ਦੇ ਵੱਡੇ ਟੁਕੜੇ ਕਿੱਥੇ ਭੇਜੇ ਜਾਂਦੇ ਆ? ਆਪਾਂ ਗੱਲ ਕਰ ਚੁੱਕੇ ਹਾਂ ਵੀ ਵੀ ਲਗਭਗ 14 ਪੌਂਡ ਜਾਂ 30 ਪੌਂਡ ਜਾਂ 14 ਕਿਲੋ ਦੇ ਟੁਕੜੇ ਆ ਜਿਹੜੇ ਉਹ ਗਮ ਫੈਕਟਰੀ ਵਿੱਚ ਭੇਜੇ ਜਾਂਦੇ ਆ। ਅੱਗੇ ਆ ਗਿਆ, ਕਹਿੰਦਾ ਚਿੱਕਲ ਵਿੱਚ ਸਿਵਾਏ ਹੇਠ ਲਿਖੀਆਂ ਸਾਰੀਆਂ ਚੀਜ਼ਾਂ ਲਈ ਮਿਲਾਇਆ ਜਾਂਦਾ ਆ। ਬੇਟਾ, ਵੱਖ-ਵੱਖ ਪਦਾਰਥ ਆ ਜਿਹੜੇ ਕਹਿੰਦਾ ਇੱਕ ਚੀਜ਼ ਨੂੰ ਛੱਡ ਕੇ ਨਰਮ ਕਰਨ ਲਈ ਵੀ ਮਿਲਾਏ ਜਾਂਦੇ ਆ, ਸੁਗੰਧੀ ਬਣਾਉਣ ਲਈ ਵੀ ਮਿਲਾਏ ਜਾਂਦੇ, ਹੋਰ ਸਿਰਫ ਗਾੜ੍ਹਾ ਕਰਨ ਲਈ ਕੁਛ ਨਹੀਂ ਮਿਲਾਇਆ ਜਾਂਦਾ, ਸਿਵਾਏ ਗਾੜ੍ਹਾ ਕਰਨ ਤੋਂ ਬਾਕੀ ਸਾਰਿਆਂ ਕੰਮਾਂ ਦੇ ਲਈ ਮਿਲਾਇਆ ਜਾਂਦਾ ਹੈ। ਠੀਕ ਹੈ ਬੇਟਾ। ਅੱਗੇ ਆ ਗਿਆ ਸਵਾਲ ਨੰਬਰ 80। ਇਸ ਪੈਰੇ ਦੇ ਲਈ ਢੁਕਵਾਂ ਸਿਰਲੇਖ ਚੁਣੋ। ਗਮ, ਚਿਕਲੇਰੋ, ਚਿਕਲੇਰੋ ਦੀ ਕਹਾਣੀ, ਚਿੰਗਮ ਦੀ ਕਹਾਣੀ। ਤਾਂ ਬੇਟਾ, ਇਹਦਾ ਜਿਹੜਾ ਢੁਕਵਾਂ ਸਿਰਲੇਖ ਕੀ ਹੈਗਾ? ਚਿੰਗਮ ਦੀ ਕਹਾਣੀ। ਇਹ ਸੀਗਾ ਬੇਟਾ ਇਹਦਾ ਜਿਹੜਾ ਲਾਸਟ ਸਵਾਲ ਸੀ ਇਸ ਪੈਰੇ ਦਾ। ਅਗਲਾ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।